ਦਿੱਲੀ ਦਾ ਮਾਹੌਲ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਟ੍ਰੈਫਿਕ ਕਰਕੇ ਨਾ ਸਾ- ਅਸੀਂ ਰਾਤ ਵਾਹਵਾ ਲੇਟ ਹੋ ਗਏ ਸੀ, ਉਹਦੇ ਕਰਕੇ ਤੁਹਾਨੂੰ ਦਿੱਕਤ ਬਹੁਤ ਆਈ ਹੈ। ਸੋ ਤੁਸੀਂ ਧਿਆਨ ਰੱਖਿਓ ਥੋੜ੍ਹਾ ਟਾਈਮ ਦਾ, ਵੀ ਜਦੋਂ ਤੁਸੀਂ ਪੰਜਾਬ ਤੋਂ ਤੁਰੋ ਉਸ ਹਿਸਾਬ ਨਾਲ ਤੁਰੋ ਤਾਂ ਕਿ ਜਿੱਥੇ ਤੁਹਾਡੀ ਸਟੇਅ ਹੋਵੇ ਉਸ ਜਗ੍ਹਾ 'ਤੇ ਜਲਦੀ ਪਹੁੰਚਿਆ ਜਾਵੇ ਅਤੇ ਢੰਗ ਨਾਲ। ਟ੍ਰੈਫਿਕ ਬਹੁਤ ਜ਼ਿਆਦਾ ਸੀ। ਸਾਨੂੰ ਅਸੀਂ ਚੱਲੇ ਸੀ, ਆਪਾਂ ਉੱਥੋਂ ਚੱਲੇ ਸੀ ਸੁਨਾਮ ਤੋਂ,
ਤਿੰਨ ਵਜੇ
ਸੁਨਾਮ ਤੋਂ ਅਸੀਂ ਤਿੰਨ ਵਜੇ ਚੱਲੇ ਸੀ ਅਤੇ ਅਸੀਂ ਪਹੁੰਚੇ ਉਰੇ ਦਸ ਵਜੇ, ਦਸ ਵਜੇ ਪਹੁੰਚੇ ਸੀ, ਸੱਤ ਘੰਟਿਆਂ 'ਚ।
ਹੂੰ
ਟ੍ਰੈਫਿਕ ਬਹੁਤ ਜ਼ਿਆਦਾ ਹੈ ਦਿੱਲੀ 'ਚ। ਹੋ ਸਕਦਾ ਅਸੀਂ ਲੇਟ ਹੋਏ ਹੋਈਏ ਅਤੇ ਲੇਟ ਚੱਲੇ, ਮਤਲਬ ਇੱਥੇ ਲੇਟ ਇੰਟਰ ਕਰਿਆ ਹੋਵੇ ਤਾਂ ਕਿ ਉਹ ਟਾਈਮ 'ਤੇ ਜ਼ਿਆਦਾ ਟ੍ਰੈਫਿਕ ਹੁੰਦੀ ਹੋਵੇ। ਅਤੇ ਮਿਲਦੇ ਹਾਂ। ਹਾਂਜੀ ਪਿਆਰਿਓ, ਦੇਖੋ ਸਾਡੇ ਵਾਸਤੇ ਸਾਡੀ ਭੈਣ ਜੀ ਨੇ ਬਣਾਇਆ ਹੈ ਸੈਂਡਵਿਚ, ਬਹੁਤ ਹੀ ਪਿਆਰੇ ਟੇਸਟੀ, ਅਤੇ ਨਾਲ ਕੌਫੀ। ਕੌਫੀ ਬਣਾਈ ਚਾਹ? ਵੈਸੇ ਤੁਹਾਨੂੰ ਕੌਫੀ ਕਿਹਾ ਹੋਊਗਾ, ਤੁਸੀਂ ਬਣਵਾ ਲਈ ਹੋਈ ਚਾਹ। ਟੇਸਟੀ ਹੈ, ਟੇਸਟੀ ਨੇ। ਅਤੇ ਫਿਰ ਮੇਰੀ ਵੈਸੇ ਸਲਾਹ ਨਹੀਂ ਸੀ ਖਾਣ ਦੀ, ਪਰ ਮੇਰੀ ਸਲਾਹ ਬਣ ਗਈ। ਮੈਂ ਕਿਹਾ ਚੱਲ ਇੱਕ ਪੀਸ ਖਾ ਹੀ ਲਈਏ। ਅਤੇ ਠੀਕ ਹੈ ਵੀ ਦੋਸਤੋ, ਆਪਾਂ ਚੱਲਦੇ ਹਾਂ, ਨਿਕਲਦੇ ਹਾਂ ਅਤੇ ਬਾਕੀ ਗੱਲਾਂ ਕਰਦੇ ਹਾਂ।
ਹੋ ਗਿਆ ਵੀਰਾ ਤਾਂ ਤਿਆਰ।
ਹਾਂ ਵੀ ਦੋਸਤੋ, welcome ਕਰਦੇ ਹਾਂ ਤੁਹਾਨੂੰ।
ਹੋ ਗਏ ਅਸੀਂ ਤਿਆਰ।
ਅਸੀਂ ਤਿਆਰ ਹੋ ਗਏ ਜੀ ਜਾਣ ਵਾਸਤੇ ਸ਼ਿਵਾਜੀ ਸਟੇਡੀਅਮ, ਕੰਗਨ ਪੈਲਸ ਕਹਿੰਦੇ ਆ,
Concourse Road, Connaught Place.
ਹਾਂ, ਕੰਕਨ ਕਨਾਟ ਪਲੇਸ। ਸੋ ਇੱਕ ਤੁਹਾਨੂੰ ਮੈਂ ਗੱਲ ਸ਼ੇਅਰ ਕਰਨ ਜਾ ਰਿਹਾ ਕਿ ਇਹ ਸਾਡਾ ਭਰਾ ਜੀ ਛੋਟਾ, ਸਾਡੇ ਬਹੁਤ ਹੀ ਅਜੀਜ਼ ਅੰਕਲ ਜੀ, ਸੁਨਾਮ ਸ਼ਹਿਰ, ਸਾਡੇ ਸ਼ਹਿਰ ਤੋਂ, ਅਤੇ ਸਾਡਾ ਆਪਣਾ ਭਾਈਚਾਰਾ ਹੈ। ਅਤੇ ਇੱਥੇ ਅਸੀਂ ਆਏ ਸੀ, ਪਹਿਲਾਂ ਤਾਂ ਇੱਛਾ ਵੀ ਸਾਡੇ ਅਸੀਂ ਹੋਟਲ ਲਈਏ, ਬਟ ਫਿਰ ਇਹਨਾਂ ਦੀ ਮੈਨੂੰ ਪ- ਮੈਨੂੰ ਤਾਂ ਪਤਾ ਨਹੀਂ ਸੀ, ਮੇਰੀ ਵਾਈਫ ਨੂੰ ਪਤਾ ਸੀ, ਅਤੇ ਇਹਨਾਂ ਨਾਲ ਗੱਲ ਕਰੀ ਅਤੇ ਵਧੀਆ ਲੱਗਿਆ ਇੱਥੇ ਆ ਕੇ। ਕੋਈ ਓਪਰਾ ਜਿਹਾ ਮਹਿਸੂਸ ਨਹੀਂ ਹੋਇਆ, ਕਿਉਂਕਿ ਆਪਣਾਪਨ ਜਿੱਥੇ ਹੁੰਦਾ ਉੱਥੇ ਜੀਅ ਕਰਦਾ ਵੀ ਆਪਾਂ ਰਿਸ਼ਤੇ 'ਚ ਥੋੜ੍ਹੀ ਜਿਹੀ ਮਿਠਿਆਸ ਪੈਦਾ ਕਰੀਏ। ਸੋ ਸਵੇਰ ਦਾ ਨਾਸ਼ਤਾ ਕਰ ਲਿਆ, ਨਾਸ਼ਤਾ ਬਹੁਤ ਟੇਸਟੀ ਸੀ। ਸ਼ਾਮ ਦੀ ਰੋਟੀ ਅਸੀਂ ਜਦੋਂ ਆ ਕੇ ਖਾਧੀ ਲਗਭਗ ਦਸ ਵਜੇ, ਅਸੀਂ ਲੇਟ ਬਹੁਤ ਹੋ ਗਏ, ਟ੍ਰੈਫਿਕ ਬਹੁਤ ਜ਼ਿਆਦਾ ਸੀ। ਸੋ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਮੈਂ ਧੰਨਵਾਦ ਤਾਂ ਨਹੀਂ ਕਰਨਾ ਚਾਹੁੰਦਾ, ਬਟ ਇਹ ਫੈਮਿਲੀ ਬੜੀ ਗ੍ਰੇਟ ਫੈਮਿਲੀ ਹੈ ਅਤੇ ਸਾਡੀ ਬਹੁਤ ਕੇਅਰ ਕੀਤੀ ਇਹਨਾਂ ਨੇ। ਅਤੇ ਹੁਣ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਕਨਾਟ ਪਲੇਸ। ਅਤੇ ਵੀਰ ਜੀ ਦੀ ਜਿਹੜੀ ਜੋਬ ਹੈ ਉਹ ਗੌਰਮੈਂਟ ਜੋਬ ਹੈ, ਸੈਂਟਰ ਦੀ ਜੋਬ ਕਰਦੇ ਨੇ ਅਤੇ ਵਧੀਆ ਗੁੱਡ ਗੁੱਡ ਜੋਬ ਹੈ। ਅਤੇ ਇਸ ਤੋਂ ਬਾਅਦ ਇਹ ਸਾਡੇ ਨਾਲ ਹੀ ਜਾਣਗੇ। ਤੁਸੀਂ ਸਾਡੇ ਨਾਲ ਗੱਡੀ 'ਚ ਜਾਓਗੇ ਜਾਂ ਆਪਣੀ ਗੱਡੀ 'ਚ ਜਾਓਗੇ?
ਮੈਂ ਤਾਂ ਨਾ ਸਵਾਈ ਹੋਣਾ, ਤੁਸੀਂ ਉਧਰ ਜੋਬ ਨਹੀਂ
ਨਾ ਆਪਣੀ ਨਹੀਂ।
ਇਹਨਾਂ ਕੋਲ ਗੱਡੀ ਹੈ, ਆਪਣੀ ਗੱਡੀ ਜਾਣਗੇ। ਸੋ ਸਾਡਾ ਉਹ ਰਸਤਾ ਲਗਭਗ ਅੱਧੇ ਘੰਟੇ ਦਾ, ਅੱਧੇ ਪੌਣੇ ਘੰਟੇ ਦਾ, ਯਾਨੀ ਕਿ ਵੀਹ ਕੁ ਕਿਲੋਮੀਟਰ ਦਾ ਦਾਇਰਾ।
ਅੱਧੇ ਘੰਟੇ ਦਾ।
ਤਾਂ ਠੀਕ ਹੈ ਦੋਸਤੋ, ਮਿਲਦੇ ਹਾਂ ਤੇ ਉੱਥੇ ਜਾ ਕੇ ਜੋ ਵੀ ਤੁਹਾਨੂੰ ਪੋਸੀਬਲ ਲੱਗਿਆ ਅਸੀਂ ਉਹ ਦਿਖਾਵਾਂਗੇ। ਤੇ ਜੇ ਕੋਈ ਵੀਡੀਓ ਕਈ ਵਾਰੀ ਨਹੀਂ ਵੀ ਬਣਾਉਣ ਦਿੰਦੇ, ਪਰ ਕੋਸ਼ਿਸ਼ ਕਰਾਂਗੇ ਅਸੀਂ ਤੁਹਾਨੂੰ ਸਾਰਾ ਉੱਥੇ ਦਾ ਦੱਸਣ ਦੇ ਵੀ ਕਿਹੜੀ ਜਗ੍ਹਾ 'ਤੇ ਜਾਣਾ ਚਾਹੀਦਾ ਹੈ ਤੇ ਕਿੱਥੇ ਤੁਹਾਨੂੰ ਕੋਈ ਮਤਲਬ ਰੂਟ ਦੇ ਵਿੱਚ ਪ੍ਰੋਬਲਮ ਨਾ ਆਵੇ। ਠੀਕ ਹੈ ਦੋਸਤੋ, ਬਣੇ ਰਹੋ, ਮਿਲਦੇ ਹਾਂ ਜਲਦੀ।
नाश्ता खाया भी नहीं। नहीं नहीं, आएंगे आएंगे।
ਨਹੀਂ, ਮੈਂ ਐਤਕੀ ਰਾਣੀ ਨੂੰ ਮੈਂ ਕਹਿ ਕੇ ਆਈ ਸੀਗੀ, ਕਹਿੰਦੀ ਜਦੋਂ ਮੈਂ ਕਿਹਾ ਨਹੀਂ, ਮੈਨੂੰ ਫੋਨ ਕਰ ਦਿਓ।
हाँ जी, हाँ जी।
ਅੱਛਾ, ਜਦੋਂ ਆਏ ਮੈਨੂੰ ਫੋਨ ਕਰ ਦਿਓ। ਉਹਨੇ ਫੋਨ ਵੀ ਨਹੀਂ ਕਰਿਆ। ਇਹ ਤਾਂ ਮੈਂ ਤੁਹਾਡੀਆਂ ਪਿੱਕਾਂ ਦੇਖ ਲਈ ਪਾਈਆਂ ਹੋਈਆਂ।
ਉਹ ਖੜੀ ਹੈ ਜੀ ਸਾਡੀ ਗੱਡੀ ਤੇ ਅਸੀਂ ਹੁਣ ਕਮ here. ਲਓ ਜੀ, ਅਸੀਂ ਹੁਣ ਚੱਲਣ ਲੱਗੇ ਹਾਂ ਰੋਡ ਤੇ, ਜੋ ਵੀ ਅਸੀਂ ਪੋਸੀਬਲ ਲੱਗਾ ਉਹ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ।
ਹਾਂ ਹਾਂ
ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਲਓ ਜੀ ਪਾਇਲਟ ਸਾਹਿਬ, ਤੁਹਾਡੇ ਕੋਲ ਐਡਰੈਸ ਪਹੁੰਚ ਚੁੱਕਿਆ। ਲਾ ਲਈ? ਚਲੋ ਜੀ, ਇੱਕ ਮਿੰਟ
ਮੈਂ
ਮੈਂ ਮਿਲ ਹਾਂਜੀ ਹਾਂਜੀ ਠੀਕ ਹੈ ਜੀ, ਫਿਰ
ਚਲੋ ਠੀਕ ਹੈ ਜੀ, ਹੈ ਨਾ?
ਮਿਲਦੇ ਹਾਂ ਜਲਦੀ।
ਹਾਂ ਬਿਲਕੁਲ।
ਓਕੇ,
ਔਰ ਯੂ ਟਰਨ ਮਾਰਨਾ ਬਸ, ਯੂ ਟਰਨ ਮਾਰਨਾ ਹੈ ਨਾ।
ਠੀਕ ਹੈ ਜੀ, ਓਕੇ ਓਕੇ। ਇੱਧਰੋਂ ਯੂ ਟਰਨ ਮਾਰਨਾ ਜੀ।
ਸਟੇਟ ਹੀ ਆ ਬਸ, ਸਿੱਧਾ ਹੀ ਆ, ਕੋਈ ਦੂਰ ਨਹੀਂ ਹੈਗਾ।
ਚਲੋ ਜੀ। ਲਓ ਵੀ ਦੋਸਤੋ, ਇਹ ਅਸੀਂ ਆ ਗਏ ਬਾਬਾ ਖੜਕ ਸਿੰਘ ਮਾਰਗ 'ਤੇ। ਉਰੇ ਵੀ ਐਫ ਐਸ ਓ ਜਿੱਦਾਂ ਜਾਪਾਨ ਹੋਰ ਕਈ ਕੰਟਰੀਆਂ ਦੇ ਨੇ, ਪਰ ਉਰੇ ਆ ਕੇ ਅਸੀਂ ਪੁੱਛ ਕੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰੀ, ਪਰ ਇੱਥੇ ਸਾਨੂੰ ਬਣਾਉਣ ਨਹੀਂ ਦਿੱਤੀ। ਕਹਿੰਦੇ ਵੀ ਨਹੀਂ ਵੀ ਵੀਡੀਓ ਨਹੀਂ ਬਣਾਉਣੀ। ਸੋ ਪਰ ਮੈਂ ਫਿਰ ਵੀ ਕਿਸੇ ਢੰਗ ਨਾਲ ਇੱਥੇ ਵੀਡੀਓ ਬਣਾਈ ਹੈ। ਸੋ ਦੋਸਤੋ, ਗੱਲ ਇਹ ਹੈ ਵੀ ਅਸੀਂ ਜਦੋਂ ਪੰਜਾਬ ਵੱਲ ਨਿਗਾਹ ਮਾਰਦੇ ਹਾਂ ਤਾਂ ਤਕਰੀਬਨ ਤਕਰੀਬਨ ਇਸ ਜਗ੍ਹਾ 'ਤੇ ਪੰਜਾਬ ਕਾਫੀ ਖੜ੍ਹਾ ਹੈ, ਕਿਉਂਕਿ ਮੈਨੂੰ ਲੱਗਦਾ ਵੀ ਪੰਜਾਬ ਵਾਕਈ ਮਤਲਬ ਬਾਹਰ ਨੂੰ ਚੱਲਿਆ ਇਹ ਇਹਨਾਂ ਜਗ੍ਹਾਵਾਂ 'ਤੇ ਆ ਕੇ ਸਾਨੂੰ ਪਤਾ ਲੱਗਦਾ। ਠੀਕ ਹੈ, ਜਿਹਨੂੰ ਐਂ ਲੱਗਦਾ ਵੀ ਸਾਨੂੰ ਦੇਖਣਾ ਚਾਹੀਦਾ ਵੀ ਪੰਜਾਬ ਕਿਹੜੇ ਪਾਸੇ ਨੂੰ ਚੱਲਿਆ, ਤਾਂ ਇੱਥੋਂ ਆ ਕੇ ਪਤਾ ਲੱਗਦਾ। ਐਮਬੈਸੀ ਜਾਓ, ਵੀ ਐਫ ਐਸ ਜਾਓ। ਅਤੇ ਇਸ ਜਗ੍ਹਾ 'ਤੇ ਵੀਡੀਓ ਮੈਂ ਕਿਵੇਂ ਨਾ ਕਿਵੇਂ ਕਰਕੇ ਵੀਡੀਓ ਬਣਾਈ ਹੈ, ਬਟ ਬਣਾਉਣ ਨਹੀਂ ਦਿੰਦੇ। ਸੋ ਇਹਨਾਂ ਦੇ ਵਾਚਮੈਨ ਜਾਂ ਹੋਰ ਕਾਫੀ ਬਾਹਰ ਖੜ੍ਹੇ ਹੁੰਦੇ ਨੇ, ਕਹਿੰਦੇ ਵੀ ਨਹੀਂ, ਇੱਥੇ ਵੀਡੀਓ ਬਣਾਉਣੀ ਅਲਾਊਡ ਨਹੀਂ। ਸੋ ਅਸੀਂ ਕੁਛ ਨਾ ਕੁਛ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕਰੀਏ। ਇਹ ਇਸ ਕਰਕੇ ਦਿਖਾ ਰਿਹਾ ਵੀ ਇੱਥੇ ਵਾਕਈ 'ਚ ਭੀੜ ਬਹੁਤ ਹੈ, ਯਾਨੀ ਕਿ ਜਿੱਦਾਂ ਆ ਹੁਣ ਅਸੀਂ ਅੱਗੇ ਜਾਵਾਂਗੇ ਅਤੇ ਇੱਥੇ ਆਪਣਾ ਪੰਜਾਬ ਦੇ ਜਿਹੜੇ ਮੁੰਡੇ ਨੇ ਅਤੇ ਫੈਮਲੀਆਂ ਨੇ, ਉਹ ਤੁਹਾਨੂੰ ਦਿਖਾਵਾਂਗੇ। ਇਹ ਅਸੀਂ ਬਿਲਕੁਲ ਅੰਦਰ ਆ ਗਏ ਐਮਬੈਸੀ ਅਤੇ ਉਸ ਜਗ੍ਹਾ 'ਤੇ ਆ ਕੇ ਅਸੀਂ ਥੋੜ੍ਹੀ ਜਿਹੀ ਕਿਸੇ ਢੰਗ ਨਾਲ ਰਿਕਾਰਡਿੰਗ ਦਿਖਾਉਣ ਲੱਗੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਅਸੀਂ ਕੋਸ਼ਿਸ਼ ਕਰੀਏ। ਹੁਣ ਇਹ ਤੋਂ ਮਤਲਬ ਕੀ ਪਤਾ ਲੱਗੂ, ਇਹ ਤਾਂ ਤੁਹਾਨੂੰ ਦੇਖ ਕੇ ਪਤਾ ਲੱਗਦਾ। ਠੀਕ ਹੈ ਜੀ, ਬਣੇ ਰਹੋ ਬਲੌਗ।
ਲਓ ਜੀ, ਅਸੀਂ
ਆਪਣੇ ਹੋ ਗਏ ਜੀ ਜਿਹੜੇ ਕੰਮ ਆਏ ਸੀ, ਆਪਣਾ ਹੋ ਗਿਆ ਉਹ ਬਾਇਓਮੈਟ੍ਰਿਕ।
ਫਿੰਗਰਪ੍ਰਿੰਟ, ਬਾਇਓਮੈਟ੍ਰਿਕ। ਹਾਂ,
ਅੰਦਰ ਸਾਨੂੰ ਹਨਾ ਵੀਡੀਓ ਬਣਾਉਣ ਨਹੀਂ ਦਿੱਤੀ ਤੇ ਹੁਣ ਬਾਹਰ ਨਿਕਲੇ ਸੀਗੇ ਤੇ ਹੁਣ ਆਪਾਂ ਰਹਾਂਗੇ ਵਾਪਸ ਹੀ।
ਬਿਲਕੁਲ। ਚਲੋ ਚਲੋ ਚਲੋ। ਹਾਂ,
ਆਪਾਂ ਦੇਖਦੇ ਹਾਂ ਗੁਰੂ ਘਰ ਉਰੇ ਲਵੀ ਹੈਗਾ ਬੰਗਲਾ ਸਾਹਿਬ ਗੁਰਦੁਆਰਾ, ਉੱਥੇ ਜਾਂਦੇ ਆ, ਫਿਰ ਦਿਖਾਉਣੇ ਆ ਤੁਹਾਨੂੰ ਗੁਰੂ ਘਰ ਦਿੱਲੀ ਦਾ।
ਬੰਗਲਾ ਸਾਹਿਬ ਗੁਰਦੁਆਰਾ। ਆ ਗਿਆ।
ਲੋ ਜੀ, ਆਪਾਂ ਪਹੁੰਚ ਗਏ ਗੁਰੂ ਘਰ। ਇਹ ਬਾਣੀ ਤਾਂ ਨਹੀਂ ਆਉਂਦੀ ਵਿੱਚ?
ਹੂੰ
ਆਊਗੀ ਹਨਾ, ਕੱਟ ਦੂੰ। ਰਾਸ਼ਨ ਸਟੋਰ।
ਉਹ ਕੀਰਤਨ ਚਲਾ ਦਾਂਗੇ, ਕੋਈ ਗੱਲ ਨਹੀਂ।
ਹਾਂ, ਗੁਰੂ ਘਰ ਵੀ ਕਾਫੀ ਹਨਾ ਉਹ ਹੈਗਾ, ਦੂਰ ਤੱਕ ਬਹੁਤ ਵੱਡਾ ਗੁਰੂ ਘਰ ਹੈਗਾ।
ਵੱਡਾ ਬਹੁਤ ਹੈ।
ਪਾਰਕਿੰਗ ਵੀ ਵਧੀਆ ਨੀਚੇ ਬਣਾਈ ਹੋਈ ਆ ਗੱਡੀ ਖੜਾਉਣ ਦੀ। ਇੱਧਰ ਹੈਗਾ ਜੀ ਰਾਸ਼ਨ।
ਹਾਂ, ਨਹੀਂ ਉੱਥੇ ਪਾਰਕਿੰਗ ਹੀ ਲੱਭਦੇ ਫਿਰਦੇ ਨੇ
ਹਾਂ, ਰਾਸ਼ਨ ਸਟੋਰ, ਜੇ ਕਿਸੇ ਨੇ ਹਨਾ ਰਾਸ਼ਨ ਦੇਣਾ ਹੋਵੇ।
ਸੇਵਾ ਕਰਨ ਵਾਸਤੇ।
ਇੱਧਰ ਦਵਾਖਾਨਾ ਵੀ ਆ, ਦਵਾਈਆਂ ਵੀ ਮਿਲਦੀਆਂ ਨੇਗੀਆਂ।
ਸ਼ੂ ਜਮਾ ਉੱਥੇ ਨੇ ਜਦ ਜੀ ਸ਼ੂਜ਼ ਇੱਥੇ ਜਮਾ ਹੋਣੇ, ਉਹ ਨੀਚੇ ਜਾਓ।
ਉਹ ਸੀ ਹਨਾ।
ਐ ਐ ਐ ਕਰਾਂ। ਚਲੋ ਚਲੋ।
ਇੱਥੇ ਹੈਗੇ ਆ ਜੀ, ਆਪਾਂ ਕਰਵਾਨੇ ਆਂਗੇ ਸ਼ੂਜ਼ ਜਮਾ ਆਪਣੇ ਹਨਾ।
ਹਾਂ,
ਲਓ ਜੀ, ਲਾਤੇ ਆਪਾਂ ਨੇ ਸ਼ੂਜ਼, ਕਰਵਾਨੇ ਆਂਗੇ ਇੱਥੇ ਜਮਾ।
ਕੋਈ ਸ਼ੂਜ਼ ਜਮਾ, ਸਮਾਨ ਜਮਾ, ਬੈਗ ਕੋਈ ਆਪਣਾ ਹਨਾ, ਜ਼ਰੂਰੀ ਚੀਜ਼ਾਂ ਇੱਥੇ ਜਮਾ ਹੋ ਜਾਂਦੀਆਂ ਨੇਗੀਆਂ, ਡਰ ਨਹੀਂ ਰਹਿੰਦਾ ਕਿਵੇਂ ਗੁਰੂ ਘਰ ਫਿਰ ਆਪਾਂ ਨਾ ਸਾਰਾ ਘੁੰਮ ਲਈਏ ਭਾਵੇਂ ਦੀ। ਲੋ ਜੀ, ਸ਼ੂਜ਼ ਆਪਾਂ ਜਮਾ ਕਰਵਾ ਕੇ ਕਰ ਦਿਆਂਗੇ ਹੈਂਡ ਵਾਸ਼। ਕਿੱਥੇ ਦੇ ਅੰਕਲ?
ਮੇਰੇ ਕੋਲ ਤਾਂ ਹੈਗੇ ਨੇ।
ਤੁਸੀਂ ਕਿੱਥੇ ਦਿੱਤੇ? ਜੈ ਹੋ। ਆਪਾਂ ਪਹੁੰਚ ਗਏ ਦਰਬਾਰ ਸਾਹਿਬ।
ਲਾਸਟ ਬਾਹਰ ਵਾਲਾ ਸੀਨ ਮੈਂ ਬਾਅਦ ਚ ਲਵਾਂਗਾ,
ਕਿਹੜਾ
ਬਾਅਦ ਚ ਲਵਾਂ।
ਦਰਬਾਰ ਹਾਲ ਅੰਦਰ ਦੇ ਫੋਨ ਬੰਦ ਹੈ, ਬੰਦ ਕਰੋ ਜੀ।
ਹਾਂ ਲਓ ਜੀ, ਆਪਣੀ ਗੱਡੀ ਆ ਚੁੱਕੀ ਹੈ ਤੇ ਪਾਇਲਟ ਸਾਹਿਬ ਵੀ ਆ ਚੁੱਕੇ ਨੇ ਤੇ ਆਲਮੋਸਟ ਆਪਣੇ ਸਾਰੇ ਉਰੇ ਵਾਲੇ ਵਰਕ ਦਿੱਲੀ ਵਾਲੇ ਡਨ ਹੋ ਚੁੱਕੇ ਨੇ। ਸੋ ਆਪਾਂ ਚੱਲਣ ਲੱਗੇ ਹਾਂ ਜੀ ਪੰਜਾਬ ਨੂੰ, ਰਵਾਨੀਆਂ ਪਾਉਣ ਲੱਗੇ ਹਾਂ ਤੇ ਹੁਣ ਆਪਾਂ ਮਿਲਦੇ ਹਾਂ ਰਾਹ ਦੇ ਵਿੱਚ, ਜੇ ਕਿਤੇ ਰੁਕੇ ਤਾਂ ਤੁਹਾਨੂੰ ਦੱਸਾਂਗੇ।
ਵਾਪਸੀ
ਮੈਡਮ ਦੇਖ ਰਹੀ ਹੈ ਮੋਬਾਈਲ।
ਵਾਪਸੀ ਜਾਂਦੇ ਹੁਣ ਆਪਾਂ ਦਿੱਲੀ ਤੋਂ,
ਤੇ ਹੁਣ ਆਪਾਂ ਚੱਲੇ ਜੀ ਵਾਪਸ ਪੰਜਾਬ ਨੂੰ, ਆਪਦੇ ਘਰਾਂ ਨੂੰ ਪਾ ਰਹੇ ਹਾਂ ਚਾਲੇ।
ਹਰਿਆਣੇ ਹਰਿਆਣੇ ਤੋਂ।
ਹਾਂ, ਅਸੀਂ ਹਰਿਆਣਾ ਵੀ ਲੰਘਾਂਗੇ ਤੇ ਪੰਜਾਬ 'ਚ ਜਾ ਕੇ ਤੁਹਾਨੂੰ ਦਿਖਾਣੇ ਆ। ਠੀਕ ਹੈ ਜੀ। ਇਹ ਗੁਰਦੁਆਰੇ ਦਾ ਬਾਹਰਲਾ, ਆਪਣਾ ਬੰਗਲਾ ਸਾਹਿਬ ਦਾ ਬਾਹਰਲਾ ਏਰੀਆ।
ਏਰੀਆ
ਪਕੌੜੇ ਬਣ ਰਹੇ ਨੇ ਉਰੇ ਤੇ ਨਾਲ ਨਾਲ ਟੇਸਟ ਲੈ ਰਹੇ ਨੇ ਚਾਹ ਨਾਲ ਪਕੌੜਾ ਗਰਮ ਗਰਮ ਸਵੇਰੇ ਸਵੇਰੇ।
ਨਾਸ਼ਤੇ ਚ
ਬਿਲਕੁਲ ਜੀ ਬਿਲਕੁਲ। ਪਰ ਅਸੀਂ ਤਾਂ ਸੈਂਡਵਿਚ ਖਾਦੇ ਨੇ ਤੇ ਬਹੁਤ ਸੋਹਣੇ ਤੇ ਟੇਸਟੀ ਬਣਾਏ ਸੀ।
ਤੁਸੀਂ ਕਿਵੇਂ ਖਾਧੇ?
ਤੁਸੀਂ ਕਿੰਨੇ ਸੈਂਡਵਿਚ ਖਾਦੇ ਨੇ ਜੀ ਪਾਇਲਟ ਸਾਹਿਬ?
ਦੋ।
ਲੋ ਜੀ, ਬੋਲਦਾ ਨਹੀਂ।
ਕੀ ਆ ਗਈ ਜੀ ਸਾਹਮਣੇ ਫਿਰ?
Royal paper.
Royal paper, royal paper palace ਹੈ
ਹੂੰ
ਹਨਾ?
ਟ੍ਰੈਫਿਕ ਹੀ ਬਹੁਤ ਆ ਯਾਰ। ਬਾਹੋਂ ਤਾਂ ਆਪਾਂ ਸਿੱਧਾ ਨਿਕਲ ਗਏ ਜੀ।
ਹੂੰ ਰੋਹਤਕ ਰੋਡ, ਰੋਹਤਕ ਰੋਡ। ਇਹ ਮੈਟਰੋ ਜਾਂਦੀ ਕਿੱਥੇ ਤੱਕ ਹੈ ਜੀ?
ਸਾਰੀ ਦਿੱਲੀ।
ਦੱਸੂਗੀ ਉਹ ਜਦ ਦੱਸੀ ਜਾਊਗੀ।
ਹਾਂ ਹਾਂ, ਨੋ ਪ੍ਰੋਬਲਮ, ਕੋਈ ਚੱਕਰ ਨਹੀਂ।
ਲਓ ਜੀ, ਆਪਾਂ ਦਿੱਲੀ ਤੋਂ ਚੱਲ ਕੇ ਪਹੁੰਚ ਗਏ ਮਨਸੁਖ ਢਾਬਾ।
ਗੱਲ ਇਹ ਆ ਵੀ ਮੈਂ ਉਹਦੇ ਵਕੇਸ਼ਨ ਤੇ ਬਣਾਉਂਗਾ ਸਾਰਾ ਕੁਝ ਫਿਰ, ਤਾਂ ਉਹਦੇ ਨਾਲ ਬਹੁਤ ਈਜ਼ੀ ਹੋ ਜੂਗਾ ਕੰਮ।
ਇਹ ਹੈਗਾ ਗਾ ਰੋਹਤਕ
ਹਾਂ, ਤੇ ਸ਼ੁਕਰ ਹੋ ਜੂਗਾ ਪਰਮਾਤਮਾ ਦਾ।
ਦੇ ਲਵੇ। ਇੱਥੇ ਹੁਣ ਆਪਾਂ ਖਾਣੇ ਆਂਗੇ ਖਾਣਾ, ਦੇਖਦੇ ਆਂਗੇ ਹਨਾ
ਬਾਕੀ ਕੋਈ ਗੱਲ ਨਹੀਂ, ਤੁਸੀਂ ਨਾ ਮੈਨੂੰ ਮੁੰਡੇ ਦਾ ਹੱਥ ਫੜਾਤਾ ਤੇ ਮੈਂ ਉਹਦੇ ਨਾਲ ਗੱਲ ਕਰਕੇ ਸਾਰਾ ਕੁਝ। ਹਾਂ,
ਢਾਬੇ ਦਾ ਖਾਣਾ। ਵੈਸੇ ਅਸੀਂ ਰਾਤ ਵੀ ਰੁਕੇ ਸੀ, ਰਾਤ ਅਸੀਂ ਇੱਥੇ ਸੈਂਡਵਿਚ ਖਾਧੇ ਸੀ, ਵੈਸੇ ਇੰਨੇ ਟੇਸਟੀ ਨਹੀਂ ਲੱਗੇ ਹੈਗੇ ਸੈਂਡਵਿਚ।
ਲਾਸਟ ਠੀਕ ਹੈ ਫਿਰ।
ਹੁਣ ਖਾਣਾ ਦੇਖਦੇ ਹਾਂ ਇੱਥੋਂ ਦਾ। ਹੂੰ ਉਰੇ ਬੈਠੀ ਸੀਟਿੰਗ ਬੈਠਣ ਲਈ ਢਾਬੇ ਦੇ ਅੰਦਰ। ਆਪਾਂ ਨੇ ਰੋਟੀ ਖਾ ਲਈ,
ਹੂੰ ਹੂੰ
ਹੁਣ ਆਪਾਂ ਨਿਕਲਣ ਚੱਲੇ ਆ।
ਸਹੀ ਦੱਸ, ਰੋਟੀ ਕਿਵੇਂ ਲੱਗੀ?
ਮਨਸੁਖ। ਰੋਟੀ ਟੇਸਟੀ ਸੀ।
ਰੋਟੀ ਟੇਸਟੀ ਸੀ ਨਾ?
ਹੂੰ
ਹੂੰ ਵੈਸੇ ਆਪਾਂ ਉੱਥੇ ਵੀ ਰੁਕਦੇ ਰਹੇ ਹਾਂ ਮੰਨਤ ਵਾਲੇ ਦੇ,
ਹੂੰ ਰੋਟੀ ਸਬਜ਼ੀ ਵੀ ਸਬਜ਼ੀ ਵੀ ਟੇਸਟੀ ਸੀਗੀ। ਤੇ ਹੁਣ ਆਪਾਂ ਚੱਲੇ ਆ ਨਾ ਰੋਹਤਕ ਤੋਂ।
ਜਦੋਂ ਲਾਸਟ ਟਾਈਮ ਆਏ ਇੰਗਲੈਂਡ ਇੰਗਲੈਂਡ ਜਦੋਂ ਆਪਾਂ ਇੰਗਲੈਂਡ ਗਏ ਸੀ, ਮੰਨਤ ਤੇ ਰੁਕੇ ਸੀ ਨਾ।
ਹੂੰ
ਵਧੀਆ ਵੈਸੇ ਤਾਂ ਚਲੋ ਜਿਹੜਾ ਬੰਦਾ ਜਿੱਥੇ ਰੁਕਦਾ ਉਹ ਇੱਕ ਅਲੱਗ ਗੱਲ ਹੁੰਦੀ ਆ।
ਰੋਟੀ ਟੇਸਟੀ ਸੀ। ਰਾਤ ਨਹੀਂ ਵੈਸੇ ਸਾਨੂੰ ਸੈਂਡਵਿਚ ਟੇਸਟੀ ਲੱਗੇ।
ਹਾਂ
ਅਸੀਂ ਉਹ ਕਹਿਤਾ ਸੀ ਇਹਨਾਂ ਨੂੰ ਵੀ ਸਾਨੂੰ
ਹੂੰ ਵੀ ਵਧੀਆ ਨਹੀਂ ਲੱਗੇ, ਕਹਤੇ ਵੀ ਅਸੀਂ ਨੇ,
ਵਧੀਆ ਨੀ ਲੱਗੇ ਹੈਗੇ। ਹਾਂ, ਤੇ ਉਹਨਾਂ ਨੇ ਫਿਰ ਹੁਣ ਰੋਟੀ ਵਧੀਆ ਬਣਾ ਕੇ ਦੇਤੀ।
ਜਿਹੜੀ ਸਹੀ ਗੱਲ ਆ ਉਹ ਕਹਿਣੀ ਚਾਹੀਦੀ ਆ। ਫੋਟੋ।
ਲੋ ਜੀ, ਆਪਾਂ ਪਹੁੰਚ ਗਏ ਆਪਣੇ ਘਰ ਸੁਨਾਮ। ਬਹੁਤ ਲੰਬਾ ਰਸਤਾ ਹੈਗਾ ਦਿੱਲੀ ਦਾ, ਛੇ ਸਾਢੇ ਛੇ ਘੰਟੇ ਲੱਗ ਗਏ। ਆਪਦੇ ਘਰੇ ਆ ਕੇ ਆਰਾਮਦਾਰੀ ਆ ਵਧੀਆ। ਲਓ ਜੀ, ਦਿਖਾਵਾਂਗੇ ਫਿਰ ਹੁਣ ਤੁਹਾਨੂੰ ਅੱਗੇ। ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ।